ਸਾਥੀਓ, ਸਤਿ ਸ੍ਰੀ ਅਕਾਲ। ਤੁਹਾਡੇ ਨਾਲ ਇੱਕ ਕਵਿਤਾ ਰੂਬਰੂ ਕਰਨ ਲੱਗਾ। ਕਵਿਤਾ ਦਾ ਨਾਮ ਹੈ ਪਾਣੀ ਬਣਿਆ ਆਫਤ ਵੀਹ ਸੌ ਪੱਚੀ ਦਾ। ਪਾਣੀ ਬਣਿਆ ਆਫਤ ਵੀਹ ਸੌ ਪੱਚੀ ਦਾ। ਲਓ ਕਵਿਤਾ ਪੇਸ਼ ਆ। ਇਹ ਪਾਣੀ ਦੀ ਆਫਤ ਦੀ ਕਹਾਣੀ ਹੈ। ਇਹ ਪਾਣੀ ਦੀ ਆਫਤ ਦੀ ਕਹਾਣੀ ਹੈ। ਸੜਕਾਂ ਤੇ ਵਗਦਾ ਦਰਿਆ ਦਾ ਪਾਣੀ ਹੈ। ਚਾਰੇ ਪਾਸੇ ਹਾਹਾਕਾਰ, ਚਾਰੇ ਪਾਸੇ ਹਾਹਾਕਾਰ ਤਬਾਹੀ ਹੈ। ਮੰਜ਼ਰ ਪਿੱਛੇ ਛੱਡ ਜਾਣਾ ਇਸਨੇ, ਮੰਜ਼ਰ ਪਿੱਛੇ ਛੱਡ ਜਾਣਾ ਇਸਨੇ। ਪੰਜਾਬ 'ਚ ਆਏ ਹੜ੍ਹ ਦੀ ਇਹ ਕਹਾਣੀ ਹੈ। ਨਦੀਆਂ ਨਾਲੇ ਚੋਏ ਉਛਲ ਗਏ, ਨਦੀਆਂ ਨਾਲੇ ਚੋਏ ਉਛਲ ਗਏ। ਪਹਾੜਾਂ ਦੇ ਟੁਕੜੇ ਟੁੱਟ ਕੇ ਗਿਰ ਗਏ, ਪਹਾੜਾਂ ਦੇ ਟੁਕੜੇ ਟੁੱਟ ਕੇ ਗਿਰ ਗਏ। ਮਲਬੇ ਦੇ ਹੇਠੋਂ ਅਜ਼ੀਜ਼ਾਂ ਨੂੰ ਲੱਭਦੇ ਦੇਖ, ਮਲਬੇ ਦੇ ਹੇਠੋਂ ਅਜ਼ੀਜ਼ਾਂ ਨੂੰ ਲੱਭਦੇ ਦੇਖ, ਦਿਲ ਕੰਬ ਜਾਂਦਾ ਹੈ, ਰੂਹ ਕੰਬ ਜਾਂਦੀ ਹੈ। ਇਹ ਅੱਖਾਂ 'ਚ ਹੰਝੂਆਂ ਭਰੀ ਕਹਾਣੀ ਹੈ। ਹੜ੍ਹ ਗਿਆ ਹੜ੍ਹ ਦੇ ਪਾਣੀ ਵਿੱਚ, ਹੜ੍ਹ ਗਿਆ ਹੜ੍ਹ ਦੇ ਪਾਣੀ ਵਿੱਚ, ਭਗਤ ਸਿੰਘਾ ਕੋਈ ਇੱਕੋ ਕੁੱਖ ਦਾ ਮਾਂ ਜਾਇਆ। ਲਾਸ਼ ਮਿਲੀ ਨੀ ਜੱਫਰ ਜਾਲ ਤੇ, ਲਾਸ਼ ਮਿਲੀ ਨੀ ਜੱਫਰ ਜਾਲ ਤੇ। ਹੌਲੀ ਹੌਲੀ ਬਣ ਜਾਣਾ ਇਸਨੇ, ਹੌਲੀ ਹੌਲੀ ਬਣ ਜਾਣਾ ਇਸਨੇ। ਸਮਾਂ ਬੀਤਿਆਂ ਕੋਈ ਬਾਤ ਪੁਰਾਣੀ ਹੈ। ਭਿਆਨਕ ਤਬਾਹੀ ਰੋੜ ਕੇ ਲੈ ਗਈ, ਭਿਆਨਕ ਤਬਾਹੀ ਰੋੜ ਕੇ ਲੈ ਗਈ। ਡੰਗਰ ਵੱਛਾ ਘਰ ਦਾ ਤੀਲਾ ਤੀਲਾ। ਵੋਟ ਵੀ ਗਿਰ ਗਏ, ਵੋਟ ਵੀ ਗਿਰ ਗਏ, ਪੰਛੀ ਚੀਕਣ। ਕੁਦਰਤ ਦੇ ਵਿੱਚ ਦਖਲ ਨਾ ਦੇਵੋ, ਕੁਦਰਤ ਦੇ ਵਿੱਚ ਦਖਲ ਨਾ ਦੇਵੋ। ਥੋੜੇ ਚਿਰ ਦੀ ਲੱਗਦਾ ਜਿੰਦ ਪਰਾਉਣੀ ਹੈ। ਫਸਲ ਵਹਿ ਗਈ, ਫਸਲ ਵਹਿ ਗਈ, ਸੁਪਨੇ ਵਹਿ ਗਏ, ਮਾਲ ਅਸਬਾਬ ਸਭ ਵਹਿ ਗਿਆ। ਘਰ ਵੀ ਵਹਿ ਗਿਆ ਹੜ੍ਹ ਵਿੱਚ ਜਿਸ ਦਾ, ਘਰ ਵੀ ਵਹਿ ਗਿਆ ਹੜ੍ਹ ਵਿੱਚ ਜਿਸ ਦਾ। ਕਦੋਂ ਮੁੜ ਪਟੜੀ ਤੇ ਆਊ ਜ਼ਿੰਦਗੀ, ਕਦੋਂ ਮੁੜ ਪਟੜੀ ਤੇ ਆਊ ਜ਼ਿੰਦਗੀ, ਕੋਈ ਪਤਾ ਨਹੀਂ, ਇਹੋ ਗੱਲ ਮੈਂ ਜਾਣੀ ਹੈ। ਲਾਸਟ ਸਟੈਂਜਾ। ਪਹਾੜਾਂ ਉੱਤੇ ਭੀੜ ਇਕੱਠੀ ਹੋਈ ਸੈਲਾਨੀਆਂ ਦੀ, ਪਹਾੜਾਂ ਉੱਤੇ ਭੀੜ ਇਕੱਠੀ ਹੋਈ ਸੈਲਾਨੀਆਂ ਦੀ। ਦੂਜੇ ਬੰਨੇ ਧਰਮ ਯਾਤਰਾ ਬਣੀ ਚੁਣੌਤੀ ਹੈ।
ਬੇਕਾਬੂ ਭੀੜ ਤੋਂ ਹੋਈ ਨਾਰਾਜ਼ ਜਿਉਂ ਕੁਦਰਤ, ਬੇਕਾਬੂ ਭੀੜ ਤੋਂ ਹੋਈ ਨਾਰਾਜ਼ ਜਿਉਂ ਕੁਦਰਤ, ਪਲ ਪਲ ਇੱਕ ਸੁਨੇਹਾ ਦੇਵੇ ਮਾਨਸ ਨੂੰ, ਪਲ ਪਲ ਇੱਕ ਸੁਨੇਹਾ ਦੇਵੇ ਮਾਨਸ ਨੂੰ, ਤੂੰ ਬਦਲੇ ਹੋਏ ਵਾਤਾਵਰਨ ਦੀ ਰਮਜ ਨਾ ਜਾਣੀ ਹੈ, ਤੂੰ ਬਦਲੇ ਹੋਏ ਵਾਤਾਵਰਨ ਦੀ ਰਮਜ ਨਾ ਜਾਣੀ ਹੈ, ਰਮਜ ਨਾ ਜਾਣੀ ਹੈ। ਧੰਨਵਾਦ।